ਮੈਂ ਬਲਵੀਰ ਸਿੰਘ ਧਾਲੀਵਾਲ, house number 47, street number 16, Jalalpur road, New Professor Colony, Patiala ਦਾ ਰਹਿਣ ਵਾਲਾ ਹਾਂ। ਮੇਰੇ ਦੰਦ 'ਚ ਪਿਛਲੇ 2-3 ਸਾਲ ਤੋਂ ਕਾਫੀ ਦਰਦ ਰਹਿੰਦਾ ਸੀ। ਮੈਂ ਪਹਿਲਾਂ ਪਟਿਆਲੇ ਸਿਟੀ ਹਸਪਤਾਲ ਵੱਲੋਂ ਇਲਾਜ ਕਰਾਇਆ। ਉਹ ਕਹਿੰਦੇ ਸੀ ਦੰਦ ਪੱਟਣਾ ਪਊਗਾ, ਇਹ ਕਰਨਾ ਪਊ, ਉਹ ਕਰਨਾ ਪਊ। ਪੈਸੇ ਵੀ ਬਹੁਤ ਲੈਂਦੇ ਸੀਗੇ, ਪਰ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ ਮੈਨੂੰ ਉਹਨਾਂ ਤੋਂ ਕੋਈ। ਉਸ ਤੋਂ ਬਾਅਦ ਮੈਂ ਸਾਲ ਬਾਅਦ ਫਿਰ ਦਰਦ ਹੋਇਆ ਅਤੇ ਮੈਨੂੰ ਐਡ ਪੜ੍ਹੀ ਮੈਂ ਨੈੱਟ ਦੇ ਵਿੱਚ ਖਾਲਸਾ ਏਡ ਹਸਪਤਾਲ ਦੀ, ਜੋ ਕਿ ਵੱਡੀ ਨਦੀ ਦੇ ਰਿਸ਼ੀ ਕਲੋਨੀ ਟਰੈਕਟਰ ਮਾਰਕੀਟ ਦੇ ਕੋਲੇ ਸਥਿਤ ਹੈਗਾ, ਅਤੇ ਮੈਂ ਇੱਥੇ ਆਇਆ ਅਤੇ ਮੈਨੂੰ ਬਹੁਤ ਵਧੀਆ ਲੱਗਾ। ਮੈਂ ਚੈੱਕ ਕਰਾਇਆ ਦੰਦ, ਡਾਕਟਰ ਸਾਹਿਬ ਕਹਿੰਦੇ ਵੀ ਪਟਾਉਣ ਦੀ ਲੋੜ ਨਹੀਂ ਹੈਗੀ, ਜਦੋਂ ਕਿ ਪਹਿਲੇ ਡਾਕਟਰ ਕਹਿੰਦੇ ਵੀ ਪੱਟਣਾ ਪਊਗਾ, ਇਹ ਐਂ ਕਰਨਾ ਪਊਗਾ, ਇਹ ਕਰਨਾ ਪਊਗਾ। ਅਤੇ ਡਾਕਟਰ ਸਾਹਿਬ ਨੇ ਬਹੁਤ ਵਧੀਆ ਡੀਲ ਕੀਤਾ ਹੈਗਾ। ਖਰਚੇ ਵੀ ਉਹਨਾਂ ਨਾਲੋਂ ਬਹੁਤ ਘੱਟ ਹੈਗੇ ਆ ਇੱਥੇ ਅਤੇ ਇਲਾਜ ਵੀ ਬਹੁਤ ਵਧੀਆ ਹੈਗਾ। ਪੀਜੀ ਤੋਂ ਡਾਕਟਰ ਸਾਹਿਬ ਆਏ ਹੈਗੇ ਇੱਥੇ ਅਤੇ ਬਹੁਤ ਵਧੀਆ ਅਟੈਂਡ ਕਰਦੇ ਹੈਗੇ ਆ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ। ਮੇਰਾ ਦੰਦ ਹੁਣ ਬਿਲਕੁਲ ਸਹੀ ਹੈਗਾ। ਪੱਟਣ ਦੀ ਬਜਾਏ ਕਹਿੰਦੇ ਪੱਟਣ ਦੀ ਲੋੜ ਨਹੀਂ ਹੈਗੀ, ਭਰ ਕੇ ਠੀਕ ਹੋ ਜਾਣਾ, ਅਤੇ ਉਹਨੂੰ ਭਰਿਆ ਗਿਆ, ਬਹੁਤ ਵਧੀਆ ਸਹੀ ਹੈਗਾ, ਕੋਈ ਤਕਲੀਫ ਨਹੀਂ, ਕੋਈ ਦਰਦ ਨਹੀਂ ਹੈਗਾ। ਮੈਂ ਬਹੁਤ ਧੰਨਵਾਦ ਕਰਦਾ ਹੈਗਾ। ਸਾਰੇ ਭੈਣ ਭਰਾਵਾਂ ਦੂਜਿਆਂ ਨੂੰ ਵੀ ਅਪੀਲ ਕਰਦਾ ਕਿ ਦੰਦਾਂ ਦੇ ਇਲਾਜ ਵਾਸਤੇ ਖਾਲਸਾ ਏਡ ਰਿਸ਼ੀ ਕਲੋਨੀ ਹਸਪਤਾਲ ਵਿੱਚ ਪਹੁੰਚ ਕੇ ਆਪਣਾ ਇਲਾਜ ਕਰਾਓ ਅਤੇ ਪੈਸੇ ਦਾ ਵੀ ਬਚਤ ਕਰੋ ਅਤੇ ਇਲਾਜ ਵੀ ਵਧੀਆ ਕਰਾਓ।